ਇਹ ਹੈ ਅੱਜ ਤੁਹਾਨੂੰ ਦਿਖਾ ਦਿਖਾ ਰਿਹਾ ਜਗ੍ਹਾ ਜਿਹੜੀ ਯੂ ਐਸ ਏ ਵਿੱਚ ਸਟੇਟ ਵਾਸ਼ਿੰਗਟਨ ਦੀ ਸਭ ਤੋਂ famous place Mount Rainier. Mount Rainier ਇਹ ਸਾਹਮਣੇ ਵਾਲੀ ਇਹ ਮਾਊਂਟ ਹੈ ਜੀ ਸਾਡੀ। ਇਹ ਮਾਊਂਟ ਰੇਨੀਅਰ ਇਹਦਾ ਵਹੀਕਲ ਨੇ, ਕਾਰਾਂ ਨੇ, ਟਰੱਕ ਨੇ, ਇੱਥੋਂ ਤੱਕ ਕਿ ਜਹਾਜ਼ ਨੇ ਇੱਥੋਂ ਦੇ ਬਣੇ ਹੋਏ। ਇਹ ਸਾਰੇ ਇਸ ਇਹ ਇਹ ਹਰ ਇੱਕ ਤੇ ਨੰਬਰ ਪਲੇਟ ਜਿਹੜੀ ਹੈ, ਉਹਦੇ ਤੇ ਇਹਦੀ ਪਿਕਚਰ ਹੁੰਦੀ ਹੈ। ਇਹ ਹੈ ਜੀ ਮਾਊਂਟ ਰੇਨੀਅਰ, ਜਿੱਥੇ ਅਸੀਂ ਖੜ੍ਹੇ ਹਾਂ ਅੱਜ, ਤੇ ਇਹਦੇ ਨਜ਼ਾਰੇ ਕੁਛ ਵੇਖਣ ਵਾਲੇ ਨਜ਼ਾਰੇ ਆ। ਬਹੁਤ ਖੂਬਸੂਰਤ ਥਾਂ, ਸਮਝੋ ਕਿ ਕੁਦਰਤ ਨੇ ਸਪੈਸ਼ਲ ਇੱਕ ਐਸੀ ਜਗ੍ਹਾ ਬਣਾਈ ਹੈ ਇੱਥੇ ਤੁਸੀਂ ਬਾਰਾਂ ਮਹੀਨੇ ਤੀਹ ਦਿਨ ਇੱਦਾਂ ਹੀ ਆਈਸ ਮਤਲਬ ਦੇਖੋਗੇ। ਇਹ ਹਮੇਸ਼ਾ ਬਰਫ਼ ਦੀ ਪਹਾੜੀ ਕੱਜੀ ਹੋਈ ਰਹਿੰਦੀ ਹੈ ਬਰਫ਼ ਨਾਲ। ਸੋ ਇਹ ਬਰਫ਼ ਦੀ ਆਲ ਅਰਾਊਂਡ। ਇਹ ਅਸੀਂ ਇਹ ਇੱਕ ਕਿਸਮ ਦਾ ਅਸੀਂ ਨਾਰਥ ਸਾਈਡ 'ਤੇ, ਮਾਊਂਟਨ ਦੇ ਨਾਰਥ ਸਾਈਡ 'ਤੇ ਖੜ੍ਹੇ ਹਾਂ। ਯੂਜਲੀ ਅਸੀਂ ਸਾਊਥ ਸਾਈਡ 'ਤੇ ਆਈਦਾ, ਅਤੇ ਅੱਜ ਅਸੀਂ ਫੈਮਿਲੀ ਸਾਰੀ ਨਾਰਥ ਸਾਈਡ 'ਤੇ ਆਏ ਹਾਂ। ਇੱਧਰ ਫੰਕਸ਼ਨ, ਇੱਧਰ ਬੇਟੇ ਦਾ ਬਰਥਡੇ ਸੀ, ਅਤੇ ਇਹ ਤੋਂ ਬਾਅਦ ਘੁੰਮਣ ਫਿਰਨ ਅਤੇ ਘੁੰਮਦਿਆਂ ਅਤੇ ਇਹ ਸਿਰਫ ਮਾਊਂਟੇਨ ਵੇਖਣ। ਅਤੇ ਇਹ ਮੇਰੇ ਬੈਕ ਸਾਈਡ 'ਤੇ।